ਦੀਆਂ ਗੱਲਾਂ ਕਰਦਾ ਸੀ। ਉਦੋਂ ਆ ਕੇ ਇਹ ਕਿਸਾਨਾਂ ਮਜ਼ਦੂਰਾਂ ਦੇ ਧਰਨਿਆਂ 'ਚ ਬੈਠਦਾ ਸੀ ਵੀ ਹਾਂਜੀ, ਤੁਹਾਡਾ ਲੜਨ ਦਾ ਹੱਕ ਹੈ, ਬਿਲਕੁਲ ਹੱਕ ਹੈਗਾ, ਜਾਇਜ਼ ਗੱਲਾਂ ਨੇਗੀਆਂ। ਅੱਜ ਉਹਨੂੰ ਬੁਰੇ ਲੱਗਣ ਲੱਗ ਗਏ। ਉਹੀ ਜਿਹੜੀ
ਭਗਵੰਤ ਮਾਨ ਇਹ ਕਹਿ ਕੇ ਆਇਆ, 3 ਮਹੀਨਿਆਂ ਦੇ ਵਿੱਚ ਨਸ਼ਾ ਬੰਦ ਕਰਾਂਗੇ, 3 ਮਹੀਨਿਆਂ 'ਚ। 3 ਸਾਲ ਹੋ ਗਏ ਸੱਜਣੋ, ਆਮ ਦੇ ਥੜੇ ਤੇ ਚਿੱਟਾ ਵਿਕਦਾ, ਆਮ ਦੇ ਥੜੇ ਤੇ।
ਪੱਗ ਬੰਨਣ ਨਾਲ, ਭਗਤ ਸਿੰਘ ਵਾਲੀ ਨਾਲ ਭਗਤ ਸਿੰਘ ਨਹੀਂ ਬਣ ਸਕਦੇ।
ਇਹੋ ਜਿਹਾ ਮੂਰਖ ਮੁੱਖ ਮੰਤਰੀ ਕਦੇ ਨਹੀਂ ਕੋਈ ਦੇਖਿਆ ਕਿ ਮੀਟਿੰਗ ਦੇ ਵਿੱਚੋਂ ਗੱਲ ਤੋੜ ਕੇ ਵਗ ਗਿਆ ਹੋਵੇ।
ਪਾਰਟੀ ਇਹਦੀ ਸੰਘਰਸ਼ਾਂ ਚੋਂ ਨਿਕਲੀ ਹੈ ਤੇ ਸੰਘਰਸ਼ ਹੀ ਅੱਜ ਇਹਨੂੰ ਬੁਰੇ ਲੱਗਣ ਲੱਗ ਗਏ। ਕਿਉਂ ਜੀ?
ਟਕਰਾਅ ਦੀ ਸਥਿਤੀ ਅੱਜ ਬਣੀ ਹੋਈ ਹੈ ਨਾ ਇਹ ਬਣਦੀ। ਇਹ ਜੇ ਬਣੀ ਹੋਈ ਹੈ ਤਾਂ ਮੁੱਖ ਮੰਤਰੀ ਦੀ ਮੂਰਖਤਾ ਕਰਕੇ ਬਣੀ ਹੋਈ।
ਸੜਕਾਂ ਤੇ ਕਿਉਂ ਬੈਠੇ ਆ? ਧਰਨੇ ਕਿਉਂ ਲਾ ਰਹੇ ਆ? ਇੱਕ ਪਾਸੇ ਇਸੇ ਨਗਰ ਦੇ ਅੰਦਰ ਬਹੁਤ ਵੱਡਾ ਸਮਾਗਮ ਮੇਲੇ ਦੇ ਰੂਪ ਵਿੱਚ ਚੱਲ ਰਿਹਾ ਹੈ। ਬਹੁਤ ਵੱਡੀ ਗਿਣਤੀ ਮੇਲਾ ਦੇਖ ਰਹੀ ਹੈ। ਮੇਲੇ ਲੱਗਦੇ ਰਹਿਣ, ਇਹ ਮੇਲੇ ਪੰਜਾਬ ਦੇ ਉੱਜੜ ਰਹੇ ਹੈ। ਕੁਝ ਚਿੰਤਾ ਕਰਨ ਵਾਲੇ ਲੋਕ ਇਹ ਲੜਾਈ ਲੜ ਰਹੇ ਆ, ਪੰਜਾਬ ਬਸਦਾ ਰਹੇ। ਪੰਜਾਬ ਦੇ ਲੋਕੋ, ਸਵਾਲ ਹੈ, ਖਿਆਲ ਕਰਿਓ, ਪਿੱਛੇ 45 ਸਾਲ ਜੋ ਪੰਜਾਬ ਸੀਗਾ ਅੱਜ ਹੈ ਨਹੀਂ ਹੈਗਾ। ਅੱਜ ਪੰਜਾਬ ਦਾ ਹਾਲ ਹਿੰਦੁਸਤਾਨ ਦੀਆਂ ਸਾਰੀਆਂ ਸਟੇਟਾਂ ਨਾਲੋਂ ਬੱਤਰ ਹੈ। ਉਹ ਪੰਜਾਬ ਦੇ ਬਹਾਦਰ ਲੋਕ, ਉਹ ਪੰਜਾਬ ਜਿਹੜੇ ਪੰਜਾਬ ਦੀਆਂ ਗੱਲਾਂ ਸੱਤ ਸਮੁੰਦਰਾਂ ਤੋਂ ਪਾਰ ਚੱਲਦੀਆਂ ਨੇ, ਅੱਜ ਸੱਜਣੋ ਦੂਜੇ ਲੋਟ ਚੱਲਣ ਲੱਗ ਗਈਆਂ। ਝੋਲੀ ਅੱਡਦੇ ਆ ਬਾਹਰਲੇ ਲੋਕ ਬੈਠੇ। ਕਿਉਂ ਅੱਡਦੇ ਆ? ਖਿਆਲ ਕਰੋ ਪੰਜਾਬ ਦੇ ਲੋਕੋ, ਜਿੱਥੇ ਜਿੱਥੇ ਤੁਸੀਂ ਕੰਮ ਕਰਦੇ ਹੋ, ਚਾਹੇ ਤੁਸੀਂ ਮੁਲਾਜ਼ਮ ਹੋ, ਚਾਹੇ ਤੁਸੀਂ ਖੇਤੀ ਕਰਦੇ ਹੋ, ਚਾਹੇ ਰੇਹੜੀ ਲਾਉਂਦੇ ਹੋ, ਚਾਹੇ ਤੁਸੀਂ ਕੋਈ ਬਿਜ਼ਨਸ ਕਰਦੇ ਹੋ, ਪਰ ਸਾਡੇ ਬੱਚੇ ਨੇ, ਅਸੀਂ ਸਾਰੇ ਬੱਚਿਆਂ ਵਾਲੇ ਆ। ਸਾਡੇ ਬੱਚੇ ਪੰਜਾਬ ਦੇ ਅੰਦਰ ਰਹਿੰਦੇ ਆ। ਜੇ ਪੰਜਾਬ ਇਸ ਤਰ੍ਹਾਂ ਦਾ ਰਿਹਾ ਤਾਂ ਸੱਚ ਜਾਣਿਓ, ਚਾਹੇ ਕੋਈ ਪੁਲਿਸ ਅਫਸਰ ਹੈ, ਚਾਹੇ ਕੋਈ ਸਿਵਲ ਦਾ ਅਫਸਰ ਹੈ, ਚਾਹੇ ਕੋਈ ਕਿਸਾਨ ਆਗੂ ਹੈ, ਚਾਹੇ ਕੋਈ ਵੱਡੀ ਜਾਇਦਾਦ ਦਾ ਮਾਲਕ ਹੈ, ਉਹ ਸਾਡੇ ਬੱਚੇ ਉਸ ਲੋਟ ਨਹੀਂ ਰਹਿਣਗੇ। ਕਿਉਂ? ਜਿਹੜਾ ਵਰਤਾਰਾ ਪੰਜਾਬ ਦਾ ਅੱਜ ਪੰਜਾਬ ਦੇ ਅੰਦਰ ਪਹਿਲਾ ਦਰਿਆ ਨਸ਼ਿਆਂ ਦਾ, ਹਰ ਘਰ ਦੇ ਅੰਦਰ ਨਸ਼ੇ ਦੀ ਪਹੁੰਚ ਹੋ ਚੁੱਕੀ ਹੈ। ਇਹੀ ਭਗਵੰਤ ਮਾਨ ਇਹ ਕਹਿ ਕੇ ਆਇਆ, 3 ਮਹੀਨਿਆਂ ਦੇ ਵਿੱਚ ਨਸ਼ਾ ਬੰਦ ਕਰਾਂਗੇ, 3 ਮਹੀਨਿਆਂ 'ਚ। 3 ਸਾਲ ਹੋ ਗਏ ਸੱਜਣੋ, ਆਮ ਦੇ ਥੜੇ ਤੇ ਚਿੱਟਾ ਵਿਕਦਾ, ਆਮ ਦੇ ਥੜੇ ਤੇ। ਰੋਜ਼ ਪੰਜਾਬ ਦੇ ਨੌਜਵਾਨ
ਚਿੱਟੇ ਦੀਆਂ ਸਰਿੰਜਾਂ ਨਾਲ ਮਾਰੇ ਜਾ ਰਹੇ ਆ। ਪੰਜਾਬ ਦੇ ਲੋਕੋ, ਸਾਥੋਂ ਨੌਜਵਾਨੀ ਖੁੱਸ ਗਈ ਹੈ, ਖੁੱਸ। ਅਸੀਂ ਮਜਬੂਰ ਹੋ ਚੁੱਕੇ ਹਾਂ ਇੱਥੋਂ ਆਪਣੇ ਨੌਜਵਾਨਾਂ ਨੂੰ ਵਿਦੇਸ਼ਾਂ ਦੀ ਧਰਤੀ ਤੇ ਭੇਜਣ ਲਈ। 45-45 ਲੱਖ ਰੁਪਈਆ ਨੌਜਵਾਨਾਂ ਤੇ ਲਾ ਕੇ ਜੰਗਲਾਂ ਦੇ ਰਸਤੇ ਬਾਹਰ ਭੇਜਿਆ ਸੀ, ਸਟੇਜਾਂ ਤੇ ਬੋਲਦੇ ਰਹੇ। ਪੰਜਾਬ ਦੇ ਲੋਕੋ, ਇਹ ਤੁਹਾਡਾ ਰਸਤਾ ਨਹੀਂ, ਇਹ ਪੰਜਾਬ ਲਈ ਲੜੋ, ਇਸ ਪੰਜਾਬ ਨੂੰ ਠੀਕ ਕਰਨ ਦਾ ਯਤਨ ਕਰੀਏ। ਤੁਸੀਂ ਜ਼ਮੀਨਾਂ ਵੇਚ ਕੇ ਨੌਜਵਾਨ ਬਾਹਰ ਭੇਜੇ, ਬਾਹਰ ਦੀ ਸਥਿਤੀ ਬਦਲੀ ਅਮਰੀਕਾ ਦਾ, ਉਹ ਪ੍ਰਧਾਨ ਰਾਸ਼ਟਰਪਤੀ ਬਦਲਿਆ, ਉਸ ਨੇ ਕਾਨੂੰਨ ਬਣਾਇਆ ਵੀ ਮੈਂ ਗੈਰ ਕਾਨੂੰਨੀ ਢੰਗ ਨਾਲ ਆਏ ਹੋਏ ਕਿਸੇ ਵੀ ਹਿੰਦੁਸਤਾਨ ਦੇ ਬੰਦੇ ਨੂੰ ਇੱਥੇ ਨਹੀਂ ਰੱਖੂੰਗਾ। ਉੱਥੋਂ ਖਬਰ ਚੱਲੀ, ਇੱਥੇ ਰੋਟੀ ਪੱਕਣੀ ਬੰਦ ਹੋਈ। ਕਿਉਂ ਪੰਜਾਬ ਦੇ ਲੋਕੋ? ਓਏ ਤੁਸੀਂ ਲੰਗਰ ਲਾਉਣ ਵਾਲੇ ਲੋਕ ਚਿੰਤਾ 'ਚ ਪੈ ਗਏ ਜਦੋਂ ਉੱਥੋਂ ਖਬਰ ਚੱਲੀ ਹੈ ਵੀ ਕਿਉਂ ਕੱਢਿਆ ਜਾਊਗਾ, ਜੇ ਮੇਰਾ ਪੁੱਤ ਉਰੇ ਆ ਗਿਆ, ਹੋ ਸਕਦਾ ਉਹ ਜ਼ਹਿਰ ਖਾ ਕੇ ਮਰ ਜੇ। ਕਿਉਂ? 1.5 ਕਿੱਲਾ ਜ਼ਮੀਨ ਦਾ ਸੀ, ਡੇਢ ਦਾ 1.5 ਕਿੱਲਾ ਜ਼ਮੀਨ ਵੇਚ ਕੇ ਉਹ ਬਾਹਰ ਭੇਜ ਦਿੱਤਾ।
ਸਾਨੂੰ ਰੋਕੀ ਬੈਠੇ ਨੇ। ਆਪਾਂ ਸੰਯੁਕਤ ਮੋਰਚੇ ਦੇ ਸੱਦੇ ਤੇ ਆਪਣੀਆਂ ਮੰਗਾਂ ਨੂੰ ਲੈ ਕੇ ਚੰਡੀਗੜ੍ਹ ਦੇ ਵਿੱਚ ਮੋਰਚਾ ਲਾਉਣ ਜਾਣਾ ਸੀ। ਜਿਹੜੀਆਂ ਮੰਗਾਂ ਨੇ ਆਪਣੀਆਂ, ਉਹਨਾਂ ਨੂੰ ਹਾਈਲਾਈਟ ਕਰਨਾ ਸੀ। ਦੂਜੇ ਸੂਬਿਆਂ ਨੂੰ ਪਤਾ ਲੱਗਦਾ ਕਿ ਪੰਜਾਬ ਦੇ ਲੋਕ ਲੜ ਰਹੇ ਨੇ। ਜਿਹੜੀ ਮੋਦੀ ਸਰਕਾਰ ਹੰਕਾਰੀ ਹੋਈ ਹੈ, ਦੂਜੇ ਸੂਬਿਆਂ ਦੇ ਵਿੱਚ ਵੀ ਇਸ ਤਰ੍ਹਾਂ ਦੀਆਂ ਮੂਵਮੈਂਟਾਂ ਬਣਨ, ਸੰਘਰਸ਼ ਛਿੜਨ, ਤਾਂ ਕਿ ਸਰਕਾਰਾਂ ਨੇ ਜਿਹੜੀਆਂ ਉਹ ਧੱਕਾ ਨਾ ਕਰ ਸਕਣ। ਭਗਵੰਤ ਮਾਨ ਮੁੱਖ ਮੰਤਰੀ ਜਿਵੇਂ ਮੀਟਿੰਗ ਦੇ ਵਿੱਚੋਂ ਉੱਠ ਕੇ ਗਿਆ, ਜਿਵੇਂ ਆਪਣੇ ਵੱਖ-ਵੱਖ ਜਥੇਬੰਦੀਆਂ ਦੇ ਪ੍ਰਧਾਨ ਦੱਸ ਰਹੇ ਨੇ ਵੀ ਅੱਜ ਤੱਕ ਇਹੋ ਜਿਹਾ ਮੂਰਖ ਮੁੱਖ ਮੰਤਰੀ ਕਦੇ ਨਹੀਂ ਕੋਈ ਦੇਖਿਆ ਕਿ ਮੀਟਿੰਗ ਦੇ ਵਿੱਚੋਂ ਗੱਲ ਤੋੜ ਕੇ ਵਗ ਗਿਆ ਹੋਵੇ ਤੇ ਇਹ ਵੀ ਕਹਿ ਗਿਆ ਹੋਵੇ ਵੀ ਜਿਹੜੀਆਂ ਪਹਿਲਾਂ ਮੈਂ ਮੰਗਾਂ ਮੰਨੀਆਂ ਨੇ ਜਾਂ ਲਾਗੂ ਕਰਨੀਆਂ ਤੀਆਂ, ਉਹ ਵੀ ਤੁਹਾਡੀਆਂ ਰੱਦ ਨੇ। ਹੁਣ ਜੇ ਤੁਸੀਂ ਧਰਨਾ ਲਾਓਗੇ ਤਾਂ ਦੱਸੋ, ਜੇ ਨਹੀਂ ਲਾਉਂਦੇ ਤਾਂ ਦੱਸੋ। ਆਪਣੇ ਪ੍ਰਧਾਨਾਂ ਨੇ ਕਿਹਾ ਵੀ ਧਰਨਾ ਜਿਹੜਾ ਰੋਸ ਧਰਨਾ ਇਹ ਸੈਂਟਰ ਦੇ ਖਿਲਾਫ ਵੀ ਹੈ, ਪੰਜਾਬ ਦੇ ਖਿਲਾਫ ਵੀ ਹੈ। ਸਾਡੀਆਂ ਮੰਗਾਂ ਨੇ, ਉਹਦੇ ਵਿੱਚ ਕਿਹੜੀਆਂ ਤੁਸੀਂ ਦਿੰਦੇ ਹੋ, ਕਿਹੜੀਆਂ ਤੁਸੀਂ ਦਿੰਦੇ ਨਹੀਂ, ਉਹ ਅਸੀਂ ਜਾ ਕੇ ਜਿਹੜਾ ਚੰਡੀਗੜ੍ਹ ਦੇ ਵਿੱਚ ਆਪਦਾ ਧਰਨਾ, ਰੋਸ ਧਰਨਾ, ਉਹ ਚਲਾਉਣਾ। ਪਰ ਜਿਵੇਂ ਮੁੱਖ ਮੰਤਰੀ ਸਾਹਿਬ ਗੱਲ ਤੋੜ ਕੇ ਗਏ ਨੇ, ਇਸ ਤਰ੍ਹਾਂ ਉਹ ਲੱਗਦੀ ਨਹੀਂ ਹੈ ਵੀ ਕੀ ਉਹਦਾ ਕੱਦ ਬੁੱਤ, ਕੀ ਉਹ ਪੰਜਾਬ ਦਾ ਮੁੱਖ ਮੰਤਰੀ ਹੈ। ਸਾਰਾ ਪੰਜਾਬ ਅੱਜ ਜੇ ਸੜਕਾਂ ਦੇ ਉੱਪਰ ਆਇਆ ਹੈ, ਸਾਰਾ ਪ੍ਰਸ਼ਾਸਨ ਦੋ ਰਾਤ ਹੋ ਗਏ ਜਿਹੜਾ ਸੁੱਤਾ ਨਹੀਂ ਹੈ, ਕਿਉਂਕਿ ਕੱਲ ਵੀ ਫੜਫੜਾਈ ਕਰਦੇ ਰਹੇ, ਦਿਨ ਚ ਆਪਦੀਆਂ ਮੀਟਿੰਗਾਂ ਕਰਦੇ ਰਹੇ, ਆਪਣੇ ਵਾਂਗੂ ਅੱਜ ਫਿਰ ਵਿਉਂਤਬੰਦੀਆਂ ਬਣਾਉਂਦੇ ਰਹੇ। ਅੱਜ ਸੜਕਾਂ ਤੇ ਖੜੇ ਨੇ, ਸੁੱਤੇ ਇਹ ਵੀ ਨਹੀਂ ਹੈਗੇ। ਇਸ ਕਰਕੇ ਇਹ ਮੁੱਖ ਮੰਤਰੀ ਦੀ ਮੂਰਖਤਾ ਹੈ, ਕਿਉਂਕਿ ਜਿਹੜੀਆਂ ਮੰਗਾਂ ਨੇ, 8-9 ਮੰਗਾਂ ਨੇ, 18 ਮੰਗਾਂ ਦੇ ਵਿੱਚੋਂ 9 ਮੰਗਾਂ ਦੀ ਜਿਹੜੀ ਉਹ ਸਹਿਮਤੀ ਬਣ ਚੁੱਕੀ ਸੀ ਵੀ ਕੁਝ ਮੰਗਾਂ ਤੁਹਾਡੀਆਂ ਲਾਗੂ ਹੋ ਜਾਣਗੀਆਂ, ਕੁਝ ਲਾਗੂ ਕਰ ਦਿਆਂਗੇ। ਜਿਹੜੇ ਆਪਣੇ ਆਗੂ ਤੇ ਇਹ ਥੋੜੀ ਤੇ ਵੀ ਉੱਥੇ ਲਾਗੂ ਕਰਾ ਕੇ ਫੇਰ ਹੀ ਉੱਠਣਾ ਹੁੰਦਾ ਹੈ। ਆਪਾਂ ਜਦੋਂ ਪ੍ਰਸ਼ਾਸਨ ਨਾਲ ਗੱਲ ਚੱਲਦੀ ਹੈ, ਕੋਈ ਧਰਨਾ ਲਾਉਨੇ ਆ ਛੋਟਾ ਮੋਟਾ, ਉਦੋਂ ਵੀ ਆਪਾਂ ਕੋਈ ਐਸਡੀਐਮ ਸਾਹਿਬ, ਐਸਐਚਓ ਸਾਹਿਬ, ਕੋਈ ਵੀ ਆਪਾਂ ਨੂੰ ਭਰੋਸਾ ਦਿਵਾਉਂਦਾ, ਆਪਾਂ ਵੀ ਤਾਂ ਉੱਪਰਲੇ ਆਗੂਆਂ ਨਾਲ ਰਾਇ ਕਰਕੇ ਕਹਿ ਦਿੰਨੇ ਆ ਵੀ ਭਰੋਸਾ ਕਰਨਾ ਚਾਹੀਦਾ ਹੈ। ਮੁੱਖ ਮੰਤਰੀ 1 ਘੰਟਾ ਹੋਰ ਮੀਟਿੰਗ ਕਰਦਾ, ਕੁਝ ਗੱਲਾਂ ਤੇ ਮੰਨੀਆਂ ਜਾਂਦੀਆਂ, ਕੁਝ ਤੇ ਭਰੋਸਾ ਦਵਾ ਦਿੰਦੇ, ਸ਼ਾਇਦ ਇਹ ਚੰਡੀਗੜ੍ਹ ਵਾਲਾ ਮੋਰਚਾ ਨਾ ਉਹ ਮੋਰਚਾ ਲੱਗਦਾ ਤੇ ਨਾ ਜਿਹੜਾ।
ਬਾਈ ਜੀ, ਭਗਵੰਤ ਮਾਨ ਸਾਹਿਬ ਹੋਰੀ ਕਹਿੰਦੇ ਆ ਕਿ ਅਸੀਂ ਤਾਂ ਭਗਤ ਸਿੰਘ ਦੇ ਵਾਰਸ ਆ, ਉਹਨਾਂ ਦੇ ਰੰਗ ਵਾਲੀ ਪੱਗ ਬੰਨ੍ਹਦੇ ਆ, ਉਹਨਾਂ ਵਾਲਾ ਨਾਰਾ ਲਾਉਨੇ ਆ, ਤੇ ਕੀ ਕਹੋਗੇ?
ਪੱਗ ਬੰਨਣ ਨਾਲ, ਭਗਤ ਸਿੰਘ ਵਾਲੀ ਨਾਲ ਭਗਤ ਸਿੰਘ ਨਹੀਂ ਬਣ ਸਕਦੇ। ਉਹਨਾਂ ਦੀ ਜਿਹੜੀ ਸੋਚ ਸੀ, ਉਹ ਤਾਂ ਕੁਛ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈਗੀ। ਇਹ ਜਿਹੜਾ ਅੱਜ ਇਹਨਾਂ ਨੇ ਕਾਰਨਾਮਾ ਕਰਿਆ ਹੈਗਾ, ਭਗਤ ਸਿੰਘ ਨੂੰ ਤਾਂ ਉਹੀ ਬੇਸ਼ਰਮੀ ਆਊ ਇਹਨਾਂ ਦਾ ਕਾਰਨਾਮਾ ਦੇਖ ਕੇ। ਉਹ ਤਾਂ ਮਤਲਬ ਨਾਰਾ ਲਾਉਂਦੇ ਸੀ, ਇਨਕਲਾਬ ਜਿੰਦਾਬਾਦ, ਸਾਮਰਾਜਵਾਦ ਮੁਰਦਾਬਾਦ। ਇਹ ਕਹਿ ਕੇ ਦਿਖਾਉਣ ਸਾਮਰਾਜ ਮੁਰਦਾਬਾਦ, ਤੇ ਫੇਰ ਸੋਚ ਮੰਨ ਲਾਂਗੇ ਵੀ ਹੋ ਗਈ। ਇਹ ਕਾਰਨਾਮਾ ਲੈ ਕੇ ਆ ਰਹੇ ਆ।
ਤੁਸੀਂ ਕਿਹਾ ਤੁਸੀਂ ਕਿਹਾ ਵੀ ਜਿਹੜਾ ਕਾਰਨਾਮਾ ਇਹਨਾਂ ਨੇ ਅੱਜ ਕਰਿਆ, ਉਹ ਦੇਖ ਕੇ ਭਗਤ ਸਿੰਘ ਜੀ ਨੂੰ ਠੀਕ ਨਹੀਂ ਲੱਗੂਗਾ। ਅੱਜ ਕਿਹੜਾ ਕਾਰਨਾਮਾ ਕਰਿਆ?
ਆ ਬਿਲਕੁਲ, ਜਿਹੜਾ ਕਿਸਾਨਾਂ ਦਾ ਗਲ ਘੁੱਟ ਰਿਹਾ, ਮਜ਼ਦੂਰਾਂ ਦਾ ਗਲ ਘੁੱਟ ਰਿਹਾ, ਰਾਹਾਂ 'ਚ ਰੋਕ ਰਿਹਾ। ਅਸੀਂ ਕੀ ਮੰਗਣ ਜਾ ਰਹੇ ਤੇ ਤੋਂ ਆਪਦੀਆਂ ਮੰਗਾਂ ਹੀ ਲੈ ਕੇ ਜਾ ਰਹੇ ਤੇ ਮੰਨਦਾ ਮੰਨਦਾ, ਨਹੀਂ ਨਾ ਸਹੀ, ਆਪਦਾ ਕਰਕੇ ਅਸੀਂ ਮੁੜੇ ਆਉਂਦੇ 5-4 ਦਿਨ। ਆਹ ਏਡੀ ਵੱਡੀ ਦੁਸ਼ਮਣੀ ਲੈਣ ਦੀ ਕੀ ਲੋੜ ਸੀ? ਜਿਹੜੇ ਚੱਕ ਚੱਕ ਜੇਲ੍ਹਾਂ ਸਿੱਟੀ ਜਾ ਰਿਹਾ ਹੈਗਾ ਮਤਲਬ ਸਾਡੇ ਆਗੂਆਂ ਨੂੰ, ਉਹ ਕੋਈ ਬਹੁਤ ਬਹਾਦਰੀ ਵਾਲੀ ਗੱਲ ਹੈਗੀ? ਉਗਰਾਹਾਂ ਸਾਹਿਬ ਹੋਏ, ਰਾਜੇਵਾਲ ਹੋਏ, ਰੁਲਦੂ ਮਾਨ ਸਾਹਿਬ, ਉਹ ਤਾਂ 80-80 ਸਾਲ ਦੇ ਨੇਗੇ, ਉਹ ਜੇਲ੍ਹਾਂ ਜਾਣ ਯੋਗ ਨੇਗੇ ਵੀ ਐਡੇ ਐਡੇ ਗੁਨਾਹ ਕਰ ਰਹੇ ਆ।
ਬਾਈ ਜੀ ਹੋਰੀ ਕਹਿੰਦੇ ਨੇ ਕਿ ਜੇਕਰ ਅੱਜ ਭਗਤ ਸਿੰਘ ਜੀ ਆਪ ਆ ਜਾਣ ਤਾਂ ਜਿੱਦਾਂ ਭਗਵੰਤ ਮਾਨ ਤੇ ਆਮ ਆਦਮੀ ਪਾਰਟੀ ਕਿਸਾਨਾਂ ਨੂੰ ਫੜ ਫੜ ਜੇਲ੍ਹਾਂ 'ਚ ਤੁੰਨ ਰਹੀ ਆ, ਘਰਾਂ 'ਚ ਰੇਡਾਂ ਮਾਰ-ਮਾਰ ਫੜਿਆ ਜਾ ਰਿਹਾ ਹੈ, ਸੜਕਾਂ ਤੇ ਬਿਠਾਇਆ ਜਾ ਰਿਹਾ ਹੈ, ਬਾਈ ਜੀ ਹੋਰੀ ਕਹਿੰਦੇ ਆ ਜੇ ਅੱਜ ਭਗਤ ਸਿੰਘ ਜੀ ਆਪ ਆ ਜਾਣ ਤਾਂ ਉਹ ਭਗਵੰਤ ਮਾਨ ਸਾਹਿਬ ਨੂੰ ਸ਼ਾਬਾਸ਼ ਦੇਣਗੇ ਕਿ ਲਾਹਨਤ ਪਾਉਣਗੇ? ਇਹ ਸਵਾਲ ਹੈ ਇਹਨਾਂ ਬਾਈ ਜੀ ਹੋਰਾਂ ਦਾ। ਕਿਉਂ ਬਾਈ ਜੀ?
ਹਾਂਜੀ ਹਾਂ, ਬਿਲਕੁਲ, ਉਹ ਤਾਂ ਲਾਹਨਤਾਂ ਹੀ ਪਾਉਣਗੇ ਇਹਨਾਂ ਨੂੰ। ਉਹ ਤਾਂ ਮਤਲਬ ਇਨਸਾਨ ਦੀ ਇਨਸਾਨ ਹੱਥੋਂ ਲੁੱਟ ਬੰਦ ਕਰਨੀ ਚਾਹੁੰਦਾ ਸੀ ਭਗਤ ਸਿੰਘ, ਤਾਂ ਇਹ ਚਾਹੁੰਦੇ ਤੇਗੇ। ਇਹ ਮਤਲਬ ਲੁੱਟ ਰਹੇ ਨੇਗੇ। ਆਹੀ ਲਾ ਲਓ ਜਿਹੜਾ ਇਸ ਵਾਲਾ ਭਵਾਨੀਗੜ੍ਹ ਟਰੱਕ ਯੂਨੀਅਨ ਦਾ ਘਪਲਾ ਕਿੱਡਾ ਵੱਡਾ ਹੋਇਆ। ਹੋਰ ਇਹਨਾਂ ਦੇ ਆਗੂ ਨੇ ਕੀ ਕਰ ਰਹੇ ਨੇਗੇ ਜਿਹੜੇ ਐਮਐਲਏ ਨੇਗੇ? ਆਮ ਦੇਖਦੇ ਹਾਂ ਆਪਾਂ, ਆਮ ਗੱਲ ਹੋ ਗਈ ਹੈ। ਇਹ ਕਹਿੰਦਾ ਸੀ ਮੈਂ ਕਰਪਸ਼ਨ ਬੰਦ ਕਰੂੰ, ਕਰਪਸ਼ਨ ਉਹ ਤੋਂ ਦੁੱਗਣੀ ਹੋਈ ਵੀ ਹੈਗੀ।
ਇਹ ਤਾਂ ਕਿਸੇ ਗੱਲ ਤੇ ਵੀ ਨਾ ਖੜੇ ਆਪਦੀ ਤੇ, ਜਿੰਨੀਆਂ ਗੱਲਾਂ ਕਰਦਾ ਸੀ। ਉਦੋਂ ਆ ਕੇ ਇਹ ਕਿਸਾਨਾਂ ਮਜ਼ਦੂਰਾਂ ਦੇ ਧਰਨਿਆਂ 'ਚ ਬੈਠਦਾ ਸੀ ਵੀ ਹਾਂਜੀ ਤੁਹਾਡਾ ਲੜਨ ਦਾ ਹੱਕ ਹੈ, ਬਿਲਕੁਲ ਹੱਕ ਹੈਗਾ, ਜਾਇਜ਼ ਗੱਲਾਂ ਨੇਗੀਆਂ। ਅੱਜ ਉਹਨੂੰ ਬੁਰੇ ਲੱਗਣ ਲੱਗੇ। ਉਹੀ ਜਿਹੜੀ ਆਹ ਪਾਰਟੀ ਇਹਦੀ ਸੰਘਰਸ਼ਾਂ 'ਚੋਂ ਨਿਕਲੀ ਹੈ ਤੇ ਸੰਘਰਸ਼ੀ ਅੱਜ ਇਹਨੂੰ ਬੁਰੇ ਲੱਗਣ ਲੱਗੇ। ਕਿਉਂ ਜੀ?
ਜੀ ਬਾਈ ਜੀ, ਜਿਵੇਂ ਭਗਵੰਤ ਮਾਨ ਹੋਰੀ ਕਹਿੰਦੇ ਆ ਕਿ ਅਸੀਂ ਤਾਂ ਆਪ ਭਗਤ ਸਿੰਘ ਦੀ ਸੋਚ ਤੇ ਚੱਲਦੇ ਆ, ਕੀ ਕਹੋਗੇ?
ਉਹ ਭਗਤ ਸਿੰਘ ਦੀ ਸੋਚ ਤੇ ਨਹੀਂ ਚੱਲਦੇ ਜੀ, ਉਹਨਾਂ ਦੀ ਸੋਚ ਤਾਂ ਇਹਦੀ ਬਹੁਤ ਖਰਾਬ ਹੈਗੀ। ਇਹਦੀ ਸੋਚ ਸਹੀ ਨਹੀਂ ਹੈਗੀ, ਭਗਤ ਸਿੰਘ ਵਾਲੀ ਨਹੀਂ ਹੈਗੀ, ਕਿਉਂਕਿ ਕਿਸਾਨਾਂ ਦੇ ਉੱਤੇ ਜਿਹੜੇ ਅਤਿਆਚਾਰ ਕਰਦਾ ਹੈਗਾ, ਬਹੁਤ ਜ਼ਿਆਦਾ ਕਰਦਾ ਹੈ। ਬਹੁਤ ਮਾੜੀ ਸੋਚ ਹੈ ਇਹਦੀ।
ਇਹ ਦੁਨੀਆ 'ਚ ਕਿਤੇ ਨਹੀਂ। ਇੱਥੋਂ ਦਾ ਮੰਡੀਕਰਨ, ਜਿਸ ਦੀ ਅਨਾਜ ਦੀ ਸੰਭਾਲ ਹੈ ਜਿਹੜੀ ਬਹੁਤ ਵਧੀਆ ਤਰੀਕੇ ਨਾਲ ਹੋ ਰਹੀ ਹੈ। ਕੁਝ ਫੰਡ ਵੀ ਰਿਲੀਜ਼ ਹੁੰਦੇ ਨੇ ਜਿਹਦੇ ਨਾਲ ਸਾਡੀਆਂ ਸੜਕਾਂ ਵਗੈਰਾ ਉਹਨਾਂ ਦੀ ਮੁਰੰਮਤ ਹੁੰਦੀ ਹੈ ਅਤੇ ਨਾਲ ਹੀ ਇਹ ਮੰਡੀਕਰਨ ਦੇ ਨਾਲ ਬਹੁਤ ਸਿੱਧੇ ਸਿੱਧੇ ਤਰੀਕੇ ਨਾਲ ਲੋਕ ਜੁੜੇ ਹੋਏ ਨੇ। ਮੰਡੀਆਂ ਦੇ ਵਿੱਚ ਕਣਕ ਆਉਂਦੀ ਹੈ, ਝੋਨਾ ਆਉਂਦਾ ਹੈ। ਜਿਹੜੇ ਸਾਡੇ ਵੀਰ ਮਜ਼ਦੂਰ ਉੱਥੇ ਸਫਾਈ ਕਰਦੇ ਨੇ, ਵੱਡੀ ਗਿਣਤੀ 'ਚ ਨੇ। ਫਿਰ ਮੁਨੀਮ ਆੜ੍ਹਤੀਏ, ਉਹਨਾਂ ਤੋਂ ਬਾਅਦ ਟਰੱਕਾਂ ਵਾਲੇ, ਯਾਨੀ ਕਿੰਨੇ ਲੋਕ ਨੇ ਜਿਹੜੇ ਮੰਡੀਆਂ ਨਾਲ ਜੁੜੇ ਹੋਏ ਨੇ। ਪਰ ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਜਿਹੜੇ ਸਾਡੇ ਵੀਰ ਕਦੇ ਪਟਨਾ ਸਾਹਿਬ ਜਾਂਦੇ ਨੇ, ਉੱਥੇ ਵੀ ਕਦੇ ਸਾਡੇ ਵਰਗੀਆਂ ਘੁੱਗ ਵੱਸਦੀਆਂ ਮੰਡੀਆਂ, ਉੱਥੇ ਵੀ ਮੰਡੀਆਂ ਸੀ। ਪਰ ਹੁਣ ਤੁਸੀਂ ਜਾਇਓ, ਕਹਿ ਦਿਓ ਆਟੋ ਵਾਲੇ ਨੂੰ, ਆਟੋ ਰਿਕਸ਼ੇ ਵਾਲੇ ਨੂੰ ਵੀ ਬਾਈ ਸਾਨੂੰ ਇੱਥੋਂ ਦੀ ਮੰਡੀ ਜਿਹੜੀ ਪਹਿਲਾਂ ਦਾਣਾ ਮੰਡੀ ਸੀ ਉਹ ਦਿਖਾ ਕੇ ਲਿਆਓ, ਤਾਂ ਉੱਥੇ ਰੋਣ ਆਉਂਦਾ, ਗਧੇ ਲਿਟਣ ਲੱਗ ਰਹੇ ਨੇ। ਇਹੀ ਕੁਝ ਸਾਡੇ ਕਰਨ ਨੂੰ ਫਿਰਦੇ ਨੇ। ਸਾਨੂੰ ਇਸ ਗੱਲ ਦੀ ਚਿੰਤਾ ਹੈ ਬਈ ਜੇ ਆਪਾਂ ਨਾ ਲੜੇ, ਜੇ ਆਪਾਂ ਹਲਫ ਨਾ ਬੋਲੇ, ਤਾਂ ਆਉਣ ਵਾਲੀਆਂ ਨਸਲਾਂ, ਆਉਣ ਵਾਲੇ ਸਾਡੇ ਧੀ ਪੁੱਤ ਸਾਨੂੰ ਸਵਾਲ ਕਰਨਗੇ। ਜਦੋਂ ਅਸੀਂ ਕਹਾਂਗੇ ਬਈ ਆਹ ਜਿਹੜਾ ਟਾਹਲੀ ਵਾਲਾ ਖੇਤ ਹੈ, ਇਹ ਤਾਂ ਪੋਤਿਆ ਆਪਣਾ ਤੀ, ਫਿਰ ਉਹ ਕਹੂ ਪੋਤਾ ਵੀ ਬਾਪੂ ਫਿਰ ਤੁਸੀਂ ਕੀ ਕੀਤਾ? ਜੇ ਤਾਂ ਉਹਨੇ ਕਹਿਤਾ ਵੀ ਭਾਈ ਇੱਥੇ ਹੀ ਖੇਤ ਵੀ ਬੈਠੇ ਰਹੇ ਆ, ਕਦੇ ਦਰਵਾਜ਼ੇ ਬਹਿ ਜਾਂਦੇ ਤੇ ਕਦੇ ਤਾਸ਼ ਖੇਡ ਲਾਂਦੇ ਤੇ ਜ਼ੋਰ ਨਹੀਂ ਪਿਆ। ਜੇ ਤੁਸੀਂ ਕਹਿਤਾ ਵੀ ਜਦੋਂ ਕਾਰਪੋਰੇਟ ਘਰਾਣਿਆਂ ਨੇ ਸਾਡੇ ਤੇ ਜ਼ਮੀਨਾਂ ਖੋਹਣ ਦਾ ਹੱਲਾ ਬੋਲਿਆ ਤਾਂ ਅਸੀਂ ਪਹਿਲੀ ਕਤਾਰ ਦੇ ਵਿੱਚ ਹੋ ਕੇ ਲੜੇ। ਅਸੀਂ ਉਹਨਾਂ ਕਾਰਪੋਰੇਟ ਘਰਾਣਿਆਂ ਨੂੰ ਸਿੱਧਾ ਚੈਲੰਜ ਕੀਤਾ, ਜਿਵੇਂ ਹੁਣ ਆ ਭਾਰਤਮਾਲਾ ਪ੍ਰੋਜੈਕਟ ਆਪਾਂ ਨੇ ਵਿਰੋਧ ਕੀਤਾ ਹੈ, ਭਾਵੇਂ ਇਹ ਆਪਣੇ ਵਾਸਤੇ ਨਹੀਂ, 15 ਫੁੱਟ ਉੱਚਾ, 2-2 ਕਿੱਲੇ ਚੌੜੇ, ਆਪਾਂ ਤਾਂ ਕੱਚਿਆਂ ਪਹਿਆਂ 'ਚ ਜਾਣ ਵਾਲੇ ਆ।